Kapurthala ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ kapurthala ਦੇ ਪਿੰਡ ਸਿੱਧਵਾਂ ਦੋਨਾ ਵਿੱਚ ਇੱਕ ਮੰਦਿਰ ਦੀ ਮੁੱਖ ਸੇਵਾਦਾਰ ਮਹਿਲਾ ਤੇ ਪਿੰਡ ਦੇ ਹੀ ਇੱਕ ਲੜਕੇ ਦੁਆਰਾ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪਿੰਡ ਥਾਣਾ ਸਦਰ ਐਸਐਚਓ ਨੇ ਮੌਕੇ ਤੇ ਪਹੁੰਚ ਕੇ ਮਹਿਲਾ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਪੋਸਟਮਾਰਟਮ ਦੇ ਲਈ ਰਖਵਾ ਦਿੱਤਾ ਹੈ। ਇਸ ਦੀ ਪੁਸ਼ਟੀ ਕਰਦੇ ਹੋਏ ਐਸਐਚਓ ਸੋਨਮਦੀਪ ਕੌਰ ਨੇ ਦੱਸਿਆ ਕਿ ਹੱਤਿਆ ਦੇ ਆਰੋਪੀ ਦੇ ਖਿਲਾਫ ਐਫ ਆਈ ਆਰ ਦਰਜ ਕਰ ਉਸ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਇਹ ਦੱਸਿਆ ਜਾ ਰਿਹਾ ਹੈ ਕਿ ਸੇਵਾਦਾਰ ਮਹਿਲਾ ਆਰੋਪੀ ਨੂੰ ਸ਼ਰਾਬ ਪੀ ਕੇ ਮੰਦਰ ਵਿੱਚ ਆਉਣ ਤੋਂ ਰੋਕਦੀ ਸੀ। ਇਸੇ ਦੇ ਚਲਦੇ ਉਸਨੇ ਮਹਿਲਾ ਤੇ ਹਮਲਾ ਕਰ ਉਸ ਦਾ ਕਤਲ ਕਰ ਦਿੱਤਾ।
ਬਾਬੇ ਤੋਂ ਜ਼ਿਆਦਾ ਆ ਕੇ ਠਾ ਲਿਆ।
ਹਾਂਜੀ ਭਾਜੀ, ਕੀ ਗੱਲ ਕੀ ਹੋਈ ਤੇ ਆਪਣਾ ਜਿਹੜਾ ਇੰਸੀਡੈਂਟ ਹੋਇਆ ਤੁਹਾਡੀ ਵਾਈਫ ਨਾਲ?
ਉਹ ਮੰਦਿਰ 'ਚ ਸੇਵਾ ਕਰਦਾ ਸੀਗਾ, ਸਲੋਨੀ ਮਾਤਾ ਮੰਦਿਰ 'ਚ,
ਅੱਛਾ ਜੀ। ਕਿੱਥੇ ਜੀ ਇਹ ਸਲੋਨੀ ਮਾਤਾ ਮੰਦਿਰ?
ਸਿਧਵਾਂ ਦੋਨਾ।
ਸਿੱਧਵਾਂ ਦੋਨੋਂ।
ਅੱਛਾ।
ਤੇ ਉੱਥੇ ਗਈ ਹੈ ਤਾਂ ਆਪਣਾ ਘਰੇ ਸੇਵਾ ਕਰਕੇ, ਮੰਦਿਰ ਵਿਸ਼ਰਾਮ ਕਰਕੇ ਤੇ ਘਰੇ ਆਉਂਦਾ ਸੀਗਾ, ਤੇ ਉਹਨਾਂ ਨੇ ਇੱਕ ਸੀਗਾ ਗਿਆਨੀ ਸਰਦਾਰ ਸੀਗਾ, ਕੀ ਹੈਗਾ, ਨੇਕਾ ਸੀ, ਹਰਨੇਕ ਨੇਕਾ ਸੀਗਾ, ਉਹਨਾਂ ਨੇ ਹਮਲੇ ਕਰਤੇ।
ਨੇਕਾ। ਹਰਨੇਕ ਨੇਕਾ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਸੀਗੀ ਤੁਹਾਡੀ ਉਹਨਾਂ ਨਾਲ ਕਿ ਕਿੱਦਾਂ?
ਨਹੀਂ, ਕੋਈ ਪੁਰਾਣੀ ਨਹੀਂ, ਕੋਈ ਦੁਸ਼ਮਣੀ ਨਹੀਂ, ਕੋਈ ਨਹੀਂ।
ਉਹ ਵੀ ਘਰ ਬਾਹਰ ਇੱਦਾਂ ਹੀ ਉਹਦਾ ਵੀ। ਇਹ ਮੁੰਡਾ ਅਮ, ਫੂਲ ਬਾਬੂ ਉਰਫ ਰਕੇਸ਼ ਕੁਮਾਰ ਮੇਰੇ ਸਿੱਧਵਾਂ ਦੋਨਾਂ ਬੜਿਆਲ ਰੈਸਟੋਰੈਂਟ ਤੇ ਕਾਫੀ ਦਸ ਪੰਦਰਾਂ ਸਾਲ ਤੋਂ ਕੰਮ ਕਰਦਾ ਤੇ ਪਰਿਵਾਰ ਸਮੇਤ ਆਪਣੇ ਘਰ ਰਹਿੰਦੇ ਸੀਗੇ ਤੇ ਦੋਨੋਂ ਜਣੇ ਮੰਦਿਰ 'ਚ ਕਾਫੀ ਸੇਵਾ ਕਰਦੇ ਆ।
ਹਾਂਜੀ।
ਤੇ ਉਹ ਪੁਜਾਰੀ ਮ- ਗਿਆ ਹੋਇਆ ਕਿਤੇ ਬਾਹਰ ਯੂਪੀ, ਉਹ ਇਹਦੀ ਡਿਊਟੀ ਲਾ ਗਿਆ ਸੀਗਾ ਵੀ ਤੂੰ ਜ- ਜਿੰਦਾ ਜਿੰਦਾ ਰਾਤ ਨੂੰ ਇਹ ਲਾਉਂਦੀ ਸੀਗੀ। ਇਹਨੇ ਸੱਤ ਕੁ ਵਜੇ ਜਿੰਦਾ ਲਾ ਕੇ ਵਾਪਸ ਆਉਣਾ ਸੀ। ਇੱਕ ਤਾਂ ਹਾਲ ਦੀ ਘੜੀ ਇੱਕ ਪੁਜਾਰੀ ਸੀਗਾ ਉੱਥੇ, ਥੋੜ੍ਹਾ ਛੱਡ ਕੇ ਗਿਆ ਪਿੱਛੇ, ਤੇ ਉਹ ਉਹਨੂੰ ਜਦੋਂ ਅੰਦਰ ਵੜਿਆ ਤੇ ਉਹ ਝਕਾਨੀ ਦੇ ਕੇ ਉਹਨੇ ਬੂਹਾ ਲਾਤਾ ਬੰਦੇ ਨੇ ਬਾਹਰੋਂ। ਤੇ ਉਹਨੇ ਪਤਾ ਨਹੀਂ ਹੁਣ ਹਿਸਾ- ਹਿਸਾਬ ਨਾਲ ਆਪਾਂ ਕੀ ਕਹਿ ਸਕਦੇ ਹਾਂ, ਮਾੜੀ ਨੀਤ ਨਾਲ ਜਾਂ ਕਿਸੇ ਵੀ ਤਰ੍ਹਾਂ, ਪਤਾ ਨਹੀਂ, ਕੋਈ ਇੱਦਾਂ ਦੀ ਗੱਲ ਹੈ ਨਹੀਂ ਸੀ। ਉਹ ਵੀ ਗੁਰਦੁਆਰੇ ਮੰਦਿਰ ਦੇ ਵਿੱਚ ਜਾ ਕੇ ਰੋਟੀ ਰਾਟੀ ਖਾਂਦਾ ਹੁੰਦਾ ਸੀ ਤੇ ਉਹਦਾ ਵੀ ਹੈ ਨਹੀਂ ਸੀ ਕੋਈ, ਕਦੀ ਗੁਰਦੁਆਰੇ ਕਦੀ ਮੰਦਿਰ 'ਚ ਰੋਟੀ ਖਾਂਦਾ, ਉੱਥੇ ਮੰਦਿਰ 'ਚ ਰਹਿ ਵੀ ਲੈਂਦਾ ਇੱਕ ਸਾਈਡ ਤੇ। ਉਹਨੇ ਆ ਕੇ ਪਤਾ ਨਹੀਂ ਉਹਦੇ ਮਨ 'ਚ ਕੀ ਆਈ, ਉਹਨੇ ਆ ਕੇ ਹਥੀਆ, ਉਹ ਹਥੀਆ ਨਹੀਂ, ਉਹ ਰੋਡ ਦੇ ਨਾਲ ਸਰੀਆ ਵੈਲ ਵੈਲ ਮੋੜਨ ਵਾਲੀ ਜਿਹੜੀ ਰੋਡ ਹੈ ਉਹਦੇ ਨਾਲ ਉਹਦੇ ਉੱਤੇ ਵਾਰ ਵੀ ਡੂੰਘੇ ਕੀਤੇ ਆ। ਤੇ ਇਹ ਵੀ ਉੱਥੇ ਬਾਹਰ ਸੀਗਾ ਗੇਟ ਤੇ, ਉਹ ਅੰਦਰ ਸੇਵਾ ਕਰਦੀ ਸੀ। ਇਹਨੇ ਮੈਨੂੰ ਆਵਾਜ਼ ਮਾਰੀ ਤੇ ਫੋਨ ਕੀਤਾ। ਅਸੀਂ ਦਵਾ ਦਵ ਜਦੋਂ ਗਏ ਆ, ਜਾਂਦਿਆਂ ਨੂੰ ਹਾਲਤ ਪਤ- ਬੋਲਦੀ ਨਹੀਂ ਸੀ, ਬੇਹੋਸ਼ ਸੀ। ਅਸੀਂ ਸਿਵਲ ਹਸਪਤਾਲ ਲਿਆਏ ਆ, ਇਹਨਾਂ ਨੇ ਉਹ ਮ੍ਰਿਤਕ ਕਰਾਰ ਦੇ ਦਿੱਤਾ।
ਪ੍ਰਸ਼ਾਸਨ ਨੂੰ ਕੀ ਮੰਗ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਚਲੋ ਉਹ ਬੰਦੇ ਨੂੰ ਫੜ ਕੇ ਦਿੱਤਾ ਜਾਵੇ ਅੰਦਰ, ਗਾਂਹ ਹੋਰ ਹੋਰ ਕਿਸੇ ਨਾਲ ਨਾ ਇਹ ਮਾੜੀ ਘਟਨਾ ਵਾਪਰੇ, ਜਿਹੜਾ ਇਹਦੇ ਇਹਦਾ ਘਰ ਖਰਾਬ ਕੀਤਾ, ਹੋਰ ਕਿਸੇ ਦਾ ਘਰ ਨਾ ਖਰਾਬ ਹੋਵੇ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।